ਉਹ ਵਾਰ ਹੀ ਪੁੱਛੋ ਉਹਦੇ ਘਰ ਤੋਂ ਹੋਰ ਪਾਈ ਨਾ ਗਰੀਬ ਕੋਣਾ ਰਮਨ ਦਾ ਰਮਨ ਦਾ ਬਹੁਤ ਉਹ ਵਾਰ ਹੀ ਲੋ ਨਾ ਉਹ ਪਾਰਾ ਜੀ ਦਾ ਬਾਹਰ ਲੈ ਕਹਾਂ ਸਾਰੇ ਨੂੰ ਖੇਚਲ ਦੇ ਦਿੱਤੇ ਦੇਖ ਲਓ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਰਮਨਪਾਲ ਸਾਹਿਬ ਜਿੰਦਾਬਾਦ ਰਮਨਪਾਲ ਸਾਹਿਬ ਜਿੰਦਾਬਾਦ ਜੇਸ਼ੋ ਬੈਲ ਸਾਹਿਬ ਜਿੰਦਾਬਾਦ ਰਮਨਪਾਲ ਸਾਹਿਬ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਬੱਬੂ ਠੱਕੇ ਦਾ ਜਿੰਦਾਬਾਦ ਜਦੋਂ ਪਿੰਡ ਮਹਿਯਤਨਗਰ ਆਇਆ ਇਸ ਪਿੰਡ ਨੇ ਇਸ ਧਰਤੀ ਨੇ ਬਹੁਤ ਕੁਛ ਸਾਨੂੰ ਔਰ ਸਾਡੇ ਪਰਿਵਾਰ ਨੂੰ ਦਿੱਤਾ ਮੇਰਾ ਰੋਮ ਰੋਮ ਇਸ ਧਰਤੀ ਲਈ ਹਮੇਸ਼ਾ ਕਰਜ਼ਦਾਰ ਰਹੂਗਾ ਔਰ ਅਜੀ ਤਕਰੀਬਨ 40 ਲੱਖ ਰੁਪਏ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ ਗਲੀਆਂ ਲਾ ਲੀਆਂ ਦੇ ਔਰ ਪਾਣੀ ਦੇ ਨਿਕਾਸ ਦੇ ਉਹ ਕੀਤੇ ਨੇ 40 ਲੱਖ ਰੁਪਏ ਦੇ ਨਾਲ ਸਾਡਾ ਆਮ ਆਦਮੀ ਕਲੀਨਿਕ ਜਿਹੜਾ ਪੋਟਾ ਸ਼ੀਟ ਦੇ ਨਾਲ ਤਿਆਰ ਹੋਇਆ ਔਰ ਜਿੱਤੇ तकरीबन 98 ਤਰ੍ਹਾਂ ਦੀਆਂ ਮੈਡੀਸਿਨਸ ਤੇ 41 ਤਰ੍ਹਾਂ ਦੇ ਟੈਸਟ ਨੇ ਉਹ ਫ੍ਰੀ ਹੋਣਗੇ ਸੋ ਮੈਂ ਸਮਝਦਾ ਵੀ ਇੱਕ ਛੋਟਾ ਜਿਹਾ ਹਿੱਸਾ ਇਸ ਧਰਤੀ ਦੇ ਜਿਸ ਨੇ ਸਾਨੂੰ ਇਨਾ ਵੱਡਾ ਮਾਣ ਸਨਮਾਨ ਔਰ ਪਿਆਰ ਇੱਥੋਂ ਮਿਲਿਆ ਇਹ ਬਹੁਤ ਇੱਕ ਛੋਟਾ ਜਿਹਾ ਚੀਜ਼ ਜਿਹੜੀ ਮੈਂ ਵਾਪਸ ਕਰ ਸਕਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵਿਸ਼ਵਾਸ ਕਰਦਾ ਕਿ ਸਾਡੀ ਸਰਕਾਰ ਇਸ ਗੱਲ ਲਈ ਵਚਣਬੱਧਾ ਕਿ ਜਦੋਂ ਤੱਕ ਲੋਕਾਂ ਦੇ ਵਿਕਾਸ ਔਰ ਜੀਵਨ ਸਾਰ ਨੂੰ ਉੱਪਰ ਚੁੱਕਣ ਦੀ ਗੱਲ ਆ ਉੱਥੇ ਕਰਾਂਗੇ ਜਿਹੜੇ ਬਾਕੀ ਕੰਮ ਰਹਿ ਗਏ ਨੇ ਉਹਨਾਂ ਨੂੰ ਵੀ ਆਪਾਂ ਪੂਰਾ ਕਰਾਂਗੇ ਅੱਜ ਉਸ ਤੋਂ ਬਾਅਦ ਇੱਕ ਵੱਡੀ ਖੁਸ਼ਖਬਰੀ ਹੋਰ ਆ ਕਿ ਸਾਡੇ ਬਹੁਤ ਸਾਰੇ ਸਾਥੀ ਮੁਖਦੇਵ ਜੀ ਜਿਹੜੇ ਜ਼ਿਲ੍ਹਾ ਕਿਸਾਨ ਦੇ ਪ੍ਰਧਾਨ ਨੇ ਔਰ ਸਭਾ ਪੱਟੀ ਜੀ ਜਿਹੜੇ ਵਾਈਸ ਪ੍ਰਧਾਨ ਬਣੇ ਨੇ ਮਿਨੋਰਟੀ ਸੈੱਲ ਦੇ ਜਸਵਿੰਦਰ ਪਾਲ ਜੀ ਔਰ ਪੀਟਰ ਮੱਟੂ ਜੀ ਅੱਜ ਇਹਨਾਂ ਨੂੰ ਵੀ ਇੱਥੇ ਅਸੀਂ ਉਚੇਚੇ ਤੌਰ ਤੇ ਬੁਲਾ ਕੇ ਇਸ ਨਵੇਂ ਅਹੁਦੇ ਸੰਭਾਲਣ ਦੀ ਮੁਬਾਰਕ ਦਿੰਨੇ ਆ ਔਰ ਸ਼ੋਭ ਕਾਮਨਾਵਦਨ ਮੈਂ ਆ ਆ ਦੂਸਰੀ ਗੱਲ ਸਵਾਲ ਕਰੋ ਅੱਜ ਸਰ ਇਹ ਰੂਪ ਨਹੀਂ ਦੇਖਿਆ ਜੋ ਅੱਜ ਅਸੀਂ ਪਹਿਲੀ ਵਾਰੀ ਰੂਪ ਦੇਖਿਆ ਫਿਰ ਸਰ ਅਫਸੋਸ ਇਸ ਕਰਕੇ ਹੁੰਦਾ ਕਿ ਦੇਖੋ ਰਾਜਨੀਤੀ ਦਾ ਮਕਸਦ ਲੋਕਾਂ ਦੀ ਸੇਵਾ ਲੋਕਾਂ ਦੀ ਸੇਵਾ ਕਰਨ ਵਾਸਤੇ ਰਾਜਨੀਤੀ ਇੱਕ ਰਸਤਾ ਹੈ ਇੱਕ ਜ਼ਰੀਆ ਪਰ ਜਿਸ ਵਕਤ ਤੁਸੀਂ ਰਾਜਨੀਤੀ ਤੇ ਰਹਿ ਕੇ ਇਹੋ ਜੀ ਗੱਲ ਕਰੋਗੇ ਤੇ ਮੈਂ ਸਮਝਦਾ ਵੀ ਤੁਸੀਂ ਉਸ ਰਾਜਨੀਤਿਕ ਪਰੰਪਰਾਵਾਂ ਨੂੰ ਨਿਵਾ ਕਰਨ ਦੀ ਗੱਲ ਕਰਦੇ ਹੋ ਇਹਨਾਂ ਨੇ ਪਿੱਛੇ ਰੈਲੀ ਕੀਤੀ ਲੋਕਤੰਤਰ ਹੱਕਾਂ ਚਲੋ ਉਹਦੇ ਦੀ ਗੱਲ ਵੱਖਰੀ ਸੀ ਵੀ ਜਿਹੜੇ ਜਿਹੜੇ ਸਫਾਈ ਕਰਮਚਾਰੀ ਸਨ ਉਹਨਾਂ ਦੀਆਂ ਹਾਜ਼ਰੀਆਂ ਵੀ ਉੱਥੇ ਲਾਈਆਂ ਗਈਆਂ ਉਸ ਗੱਲ 'ਚ ਨਹੀਂ ਮੈਂ ਪੈਂਦਾ ਇਹਨਾਂ ਨੇ ਇੱਕ ਬੋਰਡ ਲਾਇਆ ਉਹਦੇ 'ਤੇ ਲਿਖਿਆ ਵੀ ਲੋਕਤੰਤਰ ਨੂੰ ਬਚਾਉਣਾ ਤੇ ਭ੍ਰਿਸ਼ਟਾਚਾਰ ਨੂੰ ਮਟਾਉਣਾ ਉਹ ਯਾਰ ਸੌ ਚੂਹਾ ਹੱਥ ਨੂੰ ਚੱਲੀ ਕੋਈ ਗੱਲ ਥੋੜਾ ਭ੍ਰਸ਼ਟਾਚਾਰ 5 ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜਾ ਇਹਨਾਂ ਵੇਲੇ ਵਧਿਆ ਇਹਨਾਂ ਨੇ ਸਾਰੇ ਰਿਕਾਰਡ ਪਿਛਲੇ ਤੋੜੇ ਇਹਨਾਂ ਨੇ ਦੱਸਦਾ ਵੀ ਕਲੋਨੀਆਂ ਕਿਵੇਂ ਲੁੱਟੀਆਂ ਨੇ ਰਾਜ ਨਮੇ ਕਿਵੇਂ ਕਰਾਈ ਦੇ ਨੇ ਰਾਜ ਨਮਾ ਫੀਸ ਕਿਵੇਂ ਲਾਈਦੀ ਆ ਔਰ ਦੂਜੀ ਗੱਲ ਆਪਣੇ ਰਿਸ਼ਤੇਦਾਰ ਬਲਾਕਾਂ ਦੇ ਬਿਠਾਏ ਫੋਰਸਟ ਬੈਂਕ ਵਿੱਚ ਬਿਠਾਏ ਔਰ ਉਹਨਾਂ ਦੇ ਰਾਈ ਇੱਕ ਐਸੀ ਲੋਟ ਇਲਾਕੇ ਦੇ ਵਿੱਚ ਵਚਾਈ ਜਿਹੜਾ ਅੱਜ ਸਮਾਜ ਜਾਣਦਾ ਔਰ ਦੂਸਰੀ ਗੱਲ ਬਹੁਤ ਜ਼ਿਆਦਾ ਉੱਥੇ ਮੇਰੇ ਖਿਲਾਫ ਗੱਲ ਕੀਤੀ ਗਈ ਅੱਜ ਤੁਹਾਡੇ ਰਹੀਂ ਮੈਂ ਇਹ ਬੇਨਤੀ ਜ਼ਰੂਰ ਕਰ ਦੇਣਾ ਜਾਨਾ ਕਿ ਆਪਾਂ ਸੰਘਰਸ਼ ਤੋਂ ਨਿਕਲੇ ਆ ਇਹਨਾਂ ពਬਕੀਆਂ ਦਾ ਸਾਡੇ ਤੇ ਅਸਰ ਨਹੀਂ ਹੋਣਾ ਜੋ ਅੱਗੇ ਵੀ 5 ਸਾਲ ਤੂੰ ਵਾ ਲਾ ਲਿਆ ਸੀਗਾ 5 ਸਾਲ ਜਿੰਨਾ ਤੂੰ ਸਾਡੇ ਦੇ ਨਿਆਂ ਕਰ ਸਕਦਾ ਸੀ ਕੀਤਾ ਸੀ ਤੇ ਗਾਂ ਵੀ ਜਦੋਂ ਤੇਰਾ ਵਾਸ ਚੱਲੇਗਾ ਜੋ ਕਰ ਸਕਦਾ ਕਰ ਲਈ ਤਗੜੇ ਹੋ ਕੇ ਉਹਨੂੰ ਸਾਵਾਂਗੇ ਸਾਨੂੰ ਯਾਜ ਆ ਪਰ ਇੱਕ ਗੱਲ ਮੈਂ ਅੱਜ ਦੱਸ ਦਵਾਂ ਵੀ ਮੈਂ ਆਪਣੇ ਕਿਸੇ ਸਾਥੀ ਤੇ ਗੱਲ ਨਹੀਂ ਹੋਣ ਦੇਣੀ ਸੋ ਜਿਹੜਾ ਤੂੰ ਥ੍ਰੈਟ ਮੈਨੂੰ ਦਿਨਾ ਉਹ ਤੇਰੇ ਥ੍ਰੈਟ ਕਬੂਲ ਕਰਦੇ ਆ ਸਭਾ ਆ ਲੈਂਦੇ ਪਰ ਇੱਕ ਗੱਲ ਆਪਣੇ ਦਿਮਾਗ ਚੋਂ ਕੱਢ ਦੀ ਕਿ ਦੁਬਾਰਾ ਤੂੰ ਸੱਤਾ 'ਚ ਨਹੀਂ ਆਉਣਾ ਆ ਗੱਲਾਂ ਸਾਹਮਣੇ ਲੋਕ ਸਭਾ 'ਚ ਪਤਾ ਲੱਗ ਜਾਣੀਆਂ ਨੇ ਤੇ ਦੂਸਰੀ ਗੱਲ ਆ ਜਿਹੜਾ ਇਹ ਵਹਿਮ ਵੀ ਦੁਬਾਰਾ ਤੂੰ ਆ ਜਾਣਾ ਹਾਂ ਇਹ ਨਾ ਤੂ ਕਰੀ ਜਿੱਦਾਂ ਪਾਰਟੀ ਬਦਲਣਾ ਅਗਲੀ ਵਾਰੀ ਫੇਰ ਕਿਤੇ ਔਰ ਛੜਪਾ ਮਾਰੇ ਜਿਵੇਂ ਹੁਣੇ ਤੁਰਦਾ ਫਿਰਦਾ ਸਾਰੀਆਂ ਬਾੜੀਆਂ ਵੱਲ ਹੋਇਆ ਵਾ ਅੱਜ ਹੀ ਕਿਤੇ ਕਹਿੰਦੇ ਜੀ ਮੈਨੂੰ ਲੜਾ ਦਿਓ ਜੀ ਕਿਤੇ ਕਹਿੰਦਾ ਮੇਰੇ ਭਰਾ ਨੂੰ ਲੜਾ ਦਿਓ ਜੀ ਤਾਂ ਇਸ ਕਰਕੇ ਆ ਗੱਲਾਂ ਚੱਲਣੀਆਂ ਨਹੀਂ ਥ੍ਰੈਟ ਨੂੰ ਅਸੀਂ ਕਬੂਲ ਕਰਦੇ ਹਾਂ ਜੀ ਤੇ ਜੋ ਹੋਏਗਾ ਕਰਕੇ ਵੇਖ ਲਈ ਜੋ ਸਾਡੇ ਕੋਲ ਹੋਏਗਾ ਹੀ ਵੇਖ ਲਵਾਂਗੇ ਇਲੈਕਸ਼ਨ ਆ ਰਹੀ ਹੈ ਅਗੇ ਉਹਨਾਂ ਦਾ ਦੇਖੀਓ ਇਲੈਕਸ਼ਨ 20-22 ਮਹੀਨਾ ਦੀ ਕਾਰਗੁਜ਼ਾਰੀ ਲੋਕਾਂ ਕੋ ਲੈ ਕੇ ਜਾਣੀ ਆ ਔਰ ਉਸ ਕਾਰਗਜ਼ਾਰੀ ਦੇ ਉੱਪਰ ਭਗਵੰਤ ਮਾਨ ਜੀ ਦੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਅੱਜ 2 ਮਹੀਨਿਆਂ 'ਚੋ ਡਰ ਦਾ ਮਾਹੌਲ ਖਤਮ ਹੋ ਗਿਆ ਜਿਹੜੇ ਗੈਂਗਸਟਰਜ਼ ਇਹਨਾਂ ਨੇ ਬੱਚੇ ਨੌਜਵਾਨ ਕਰਾਏ ਬਾਕੇ ਪੈਦਾ ਕੀਤੇ ਸੀ ਅੱਜ ਉਹ ਘਰਾਂ 'ਚ ਬੈਠ ਗਏ ਨੇ ਸੋ ਅੱਜ ਮਾਹੌਲ ਸੁਖਾਵਾਂ ਹੋ ਗਿਆ ਲੋਕਾਂ ਦੇ ਤਖੜੇ ਹੋ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ ਔਰ ਤੁਸੀਂ ਵੇਖਿਓ ਵੀ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਕੇ ਜਾਊਗਾ